ਮੀਤ ਸਿੰਘ, ਪਿੰਡ ਭਲਾਈਆਣਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤੇ ਅਸੀਂ ਅੱਜ ਗੁਰੂ ਗੋਬਿੰਦ ਸਿੰਘ ਪਾਰਕ ਸ਼੍ਰੀ ਮੁਕਤਸਰ ਸਾਹਿਬ ਵਿਖੇ ਹੁਨਰ ਹਾਟ ਮੇਲੇ ਦੇ ਵਿੱਚ ਖੜ੍ਹੇ ਹਾਂ। ਤੇ ਸਭ ਤੋਂ ਪਹਿਲਾਂ ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਇਹ ਪਹਿਲੀ ਵਾਰ ਬਹੁਤ ਸੋਹਣਾ ਉਪਰਾਲਾ ਕੀਤਾ ਹੈਗਾ। ਜਿਹੜੇ ਲੋਕ ਹੱਥੀਂ ਕੋਈ ਵੀ ਕਿਰਤ ਕਰਦੇ ਨੇ, ਕਲਾ ਰੱਖਦੇ ਨੇ, ਆਪਣੇ ਉਤਪਾਦ ਤਿਆਰ ਕਰਦੇ ਨੇ, ਤੇ ਉਹਨਾਂ ਲੋਕਾਂ ਨੂੰ ਇਹ ਮੰਚ ਮੁਹੱਈਆ ਕਰਵਾਇਆ ਹੈਗਾ। ਸਾਡੇ ਵਰਗੇ ਕਿਸਾਨਾਂ ਨੂੰ ਇੱਕ ਪਲੇਟਫਾਰਮ ਦਿੱਤਾ ਹੈਗਾ, ਜਿੱਥੇ ਆ ਕੇ ਅਸੀਂ ਲੋਕਾਂ ਸਾਹਮਣੇ ਆਪਣੀ ਕਲਾ ਦਿਖਾ ਸਕਦੇ ਹਾਂ, ਆਪਣੇ ਜਿਹੜੇ ਉਤਪਾਦ ਹੈਗੇ ਨੇ ਉਹ ਲੋਕਾਂ ਨੂੰ ਦੱਸ ਸਕਦੇ ਹਾਂ ਕਿ ਅਸੀਂ ਕੀ ਕੀ ਤਿਆਰ ਕਰਦੇ ਹਾਂ। ਅਸੀਂ ਤੇਰਾਂ ਤਰੀਕ ਤੋਂ ਇੱਥੇ ਆਏ ਹੋਏ ਹਾਂ ਤੇ ਸ਼ਹਿਰ ਦੇ ਲੋਕਾਂ ਵੱਲੋਂ ਬਹੁਤ ਸੋਹਣਾ ਹੁੰਗਾਰਾ ਮਿਲਿਆ ਆਪਾਂ ਨੂੰ, ਕਿਉਂਕਿ ਅਸੀਂ ਜਿੰਨੇ ਵੀ ਪ੍ਰੋਡਕਟ ਤਿਆਰ ਕਰਦੇ ਹਾਂ, ਖਾਸ ਕਰਕੇ ਅਚਾਰ ਹੈਗੇ ਨੇ, ਬਿਨਾਂ ਕੈਮੀਕਲ ਤੋਂ ਤਿਆਰ ਕਰਦੇ ਹਾਂ, ਤੇ ਲੋਕਾਂ ਨੇ ਇਸ ਚੀਜ਼ ਨੂੰ ਬਹੁਤ ਪਸੰਦ ਕੀਤਾ ਹੈਗਾ। ਜਿਹੜੇ ਭਰਾ ਸਾਡੇ ਕੋਲੇ ਕੱਲ੍ਹ ਆਏ ਸੀ, ਉਹ ਅੱਜ ਦੁਬਾਰਾ ਆ ਰਹੇ ਨੇ, ਅਚਾਰ ਲੈ ਕੇ ਜਾ ਰਹੇ ਨੇ ਤੇ ਬਹੁਤ ਵਧੀਆ ਲੱਗਿਆ। ਜ਼ਿਲ੍ਹਾ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਇਹ ਸਾਰਾ ਜਿਹੜਾ ਪ੍ਰੋਗਰਾਮ ਹੈ ਇਹ ਆਯੋਜਨ ਕੀਤਾ ਗਿਆ ਹੈਗਾ ਤੇ ਮਾਰਕੀਟਿੰਗ ਵਿੰਗ ਖੇਤੀਬਾੜੀ ਵਿਭਾਗ ਵੱਲੋਂ ਵੀ ਸਾਨੂੰ ਬਹੁਤ ਸਪੋਰਟ ਕੀਤੀ ਗਈ।